ਕਹਿੰਦਾ ਵੀ ਥੱਲੇ ਤਾਂ ਹੁਣ ਇਦਾਂ ਕਰਕੇ ਸੁੱਟਣਾ, ਲਾਉਣਾ ਜਗਾੜ ਕੋਈ। ਕਹਿੰਦਾ ਬਾਬਾ ਜੀ, ਕਹਿੰਦਾ ਹਾਂ, ਕਹਿੰਦਾ ਮੇਰੀ ਇੱਕ ਅੱਖ ਕਾਣੀ ਕਰ ਦਿਓ। ਗੁਆਂਢੀ ਦੋਨੋਂ ਅੱਖਾਂ ਕਾਣੀਆਂ ਹੋ ਗਈਆਂ। ਕਹਿੰਦਾ ਬਾਬਾ ਜੀ ਮੇਰੇ ਘਰ ਮੂੰਹ, ਮੈਨੂੰ ਲੱਗਦਾ ਅੱਗੇ ਨੂੰ ਤੂੰ ਸਰਪੰਚ ਬਣ ਜਾਣਾ।
ਆ ਗਈ ਭਾਈ। ਅਪ ਪੱਚੀ ਉੱਨੀ ਦਾ ਸਮਾਂ ਜੀ। ਮਨਦੀਪ ਭੁੰਦੜਾ, ਮੀਤਾ ਬਿਲਗਾ, ਟਾਈਮ ਪਾਈ ਪੱਚੀ ਉੱਨੀ।
ਗੜਵਾਨੀ ਕਰ ਗਿਆ ਜੀ ਬਿੰਦਰ ਪਿੰਡ ਸੇਖਾ। ਪੱਚੀ ਉੱਨੀ ਮੀਤਾ ਬਲਗਾ ਟੋਨਾ ਅਜਨੌਦ ਸਤਿੰਦਰ ਬਿਲਗਾ, ਵਧੀਆ ਰੂਹ ਦਾ ਮੁੰਡਾ ਇਹ ਵੀ। ਕਹਿੰਦਾ ਤਾਰੀਫ।